ਹੋ ਜੂ ਔਖਾ ਕੰਮ ਨੀ ਸੌਖਾ, ਬੋਲ ਜੇ ਕਰ ਲੇਗੀ ਜੇਰਾ। ਹਨੀ ਸਿੰਘ ਹੈਗਾ ਸਾਡਾ ਪੰਜਾਬ ਦਾ, ਉਹਦੇ ਗਾਣੇ ਵਧੀਆ ਹੁੰਦੇ ਨੇ। ਹਰਫ ਦਾ ਮਤਲਬ ਹੀ ਅੱਖਰ ਆ ਜੀ।
ਕੀ ਹੈ ਮਤਲਬ? ਮੁੰਬਈ ਦੀ ਕੁੜੀ ਜਾਂ ਕੈਨੇਡਾ ਦੀ ਕੁੜੀ?
ਕੈਨੇਡਾ ਦੀ ਕੁੜੀ। ਜੱਟਾਂ ਦੇ ਪੁੱਤ ਕਿੱਥੇ ਇੰਨੇ ਰੋਮਾਂਟਿਕ ਰੋਮਾਂਟਿਕ ਹੁੰਦੇ ਨੇ ਜੀ, ਪਤਾ ਕੀ ਆ, ਹਿਸਾਬ ਸਿਰ ਜਿਹੀ ਜ਼ਿੰਦਗੀ ਹੁੰਦੀ ਆ।
Before the video release exclusively on A B P Sanjha.
ਹਾਂਜੀ ਹਾਂਜੀ। Hanju ਏ ਤੇਰੀ ਅੱਖ ਦਾ, ਛੱਡੇ ਨਾ ਮੈਨੂੰ ਕੱਖ ਦਾ, ਇਹ ਕੱਲਾ ਲੱਖ ਲੱਖ ਦਾ, ਨਾ ਮੈਥੋਂ ਚੱਲ ਹੋਵੇ ਨਾ ਕੋਈ ਗੱਲ ਹੋਵੇ, ਨੀ ਦੱਸ ਕੀ ਕਰਾਂ, ਹੰਝੂ ਏ ਤੇਰੀ ਅੱਖ ਦਾ, ਛੱਡੇ ਨਾ ਮੈਨੂੰ ਕੱਖ ਦਾ।
ਪੁਰਾਣਾ ਪਾਪੀ ਬਣਨ ਤੋਂ ਬਾਅਦ ਹੁਣ ਇਹ ਜੱਟ ਹੋ ਗਿਆ ਰੋਮਾਂਟਿਕ। ਮੈਂ ਗੱਲ ਕਰ ਰਹੀ ਹਾਂ ਗਾਇਕ ਹਰਫ ਚੀਮਾ ਦੀ, ਜਿਹੜੇ ਹੁਣ ਆਪਣੀ ਨਵੀਂ ਐਲਬਮ ਸਟੈਂਡ ਜੱਟ ਦਾ ਲੈ ਕੇ ਆਉਣ ਵਾਲੇ ਨੇ। ਅੱਜ ਸਾਡੇ ਨਾਲ ਸਟੈਂਡਿੰਗ ਜੱਟ ਹੈ। ਹਾਂਜੀ, ਕੀ ਸਟੈਂਡ ਲੈ ਲਿਆ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਵੀਅਰਸ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੀ ਐਲਬਮ ਆ ਰਹੀ ਹੈ ਜੀ ਇਕੱਤੀ ਤਰੀਕ ਨੂੰ, ਸਟੈਂਡ ਜੱਟ ਦਾ।
ਹੂੰ ਹੂੰ
ਪਹਿਲਾ ਟਰੈਕ ਆ ਹੰਝੂ, ਜਿਹੜਾ ਰੋਮਾਂਟਿਕ ਟਰੈਕ ਆ। ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਪੁਰਾਣਾ ਪਾਪੀ, ਤੇ ਉਹ ਥੋੜ੍ਹਾ ਜਿਹਾ ਜਿਵੇਂ ਹੁੰਦਾ ਵੀ ਪੰਜਾਬ 'ਚ ਬੀਟ ਸੌਂਗਸ ਚੱਲਦੇ ਨੇ ਨਾ ਜ਼ਿਆਦਾ, ਤੇ ਉੱਦਾਂ ਦਾ Song ਸੀਗਾ ਲਾਈਕ ਖੜਕੇ ਦੜਕੇ ਵਾਲਾ ਥੋੜ੍ਹਾ ਜਿਹਾ।
ਕੋਲ ਜਦੋਂ ਸੀ ਹੀਰੋ ਹਾਂਡਾ, ਤੱਕਿਆ ਨਾ ਮੁਟਿਆਰਾਂ ਨੇ। ਨੱਡੀਆਂ ਦੀ ਨੀ ਗਿਣਤੀ ਜਦ ਤੋਂ ਲੈ ਲਈ ਗੱਡੀ ਯਾਰਾਂ ਨੇ। ਥੱਲੇ ਰੱਖੀ ਵਿੱਲੀ ਜੱਟ ਨੇ, ਪਰ ਨਾ ਕੋਲੇ ਕਾਪੀ ਐ। ਕਿੱਥੋਂ ਫੜ ਲੂ, ਹੋ ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ ਐ।
ਤੇ ਜਿਹੜਾ ਹੁਣ ਲਾਈਕ ਗਾਣਾ ਆਉਣਾ ਹੰਝੂ, ਉਹ ਵਧੀਆ ਰੋਮਾਂਟਿਕ Song ਆ, ਬਿਲਕੁਲ ਅੱਡ ਕਰਨ ਦੀ ਕੋਸ਼ਿਸ਼ ਕੀਤੀ ਆ। ਬਾਕੀ ਐਲਬਮ 'ਚ ਅੱਠ ਗਾਣੇ ਨੇ, ਹੋਰ ਵੀ ਸਾਰੇ ਟੌਪਿਕਸ ਨੂੰ ਰਿਲੇਟ ਕਰਦੇ ਨੇ ਗਾਣੇ, ਅੱਡ ਅੱਡ ਟੌਪਿਕਸ ਨੂੰ।
ਅੱਛਾ ਠੀਕ ਹੈ, ਯਾਨੀ ਕਿ ਹੰਝੂ ਆਪਾਂ ਟੀਜ਼ਰ ਤਾਂ ਵੇਖਿਆ, ਤੁਸੀਂ ਵੀ ਵੇਖੋ ਪਹਿਲਾਂ ਟੀਜ਼ਰ, ਪਰ ਟੀਜ਼ਰ ਨੂੰ ਹੁਣ ਛੱਡੋ, ਹੁਣ ਆਪ ਲਾਈਵ ਹਰਫ ਇਹ ਗਾਣਾ ਗਾ ਕੇ ਸੁਣਾਉਣਗੇ ਸਾਨੂੰ।
ਹਾਂਜੀ, ਲਾਈਵ ਹੰਝੂ।
ਹਾਂਜੀ ਹੰਝੂ, ਠੀਕ ਹੈ।
ਅੱਛਾ ਜੀ, ਅੱਛਾ। ਹੰਝੂ ਏ ਤੇਰੀ ਅੱਖ ਦਾ, ਛੱਡੇ ਨਾ ਮੈਨੂੰ ਕੱਖ ਦਾ, ਇਹ ਕੱਲਾ ਲੱਖ ਲੱਖ ਦਾ, ਨਾ ਮੈਥੋਂ ਚੱਲ ਹੋਵੇ ਨਾ ਕੋਈ ਗੱਲ ਹੋਵੇ, ਨੀ ਦੱਸ ਕੀ ਕਰਾਂ, ਹੰਝੂ ਏ ਤੇਰੀ ਅੱਖ ਦਾ, ਛੱਡੇ ਨਾ ਮੈਨੂੰ ਕੱਖ ਦਾ।
ਛੱਡ ਕੇ ਰੋਂਦੀ ਕੁਰਲਾਉਂਦੀ ਨੂੰ ਤੂੰ ਬਿਨ ਦੱਸੇ ਹੀ ਤੁਰ ਗਿਆ ਵੇ। ਤੂੰ ਕਦੇ ਵੀ ਮੁੜ ਕੇ ਨਹੀਂ ਆਉਣਾ, ਬਸ ਇਸੇ ਕਰਕੇ ਮੈਂ ਰੋਵਾਂ। ਰੂਹ ਤੇਰੀ ਹੋਵੇ ਨਾਲ ਮੇਰੇ, ਮਹਿਸੂਸ ਕਰਾਂ ਤੇ ਡਰ ਜਾਵਾਂ। ਰੂਹਾਂ ਨੂੰ ਟੋਇਆ ਨਹੀਂ ਜਾਂਦਾ, ਹੱਥ ਲਾ ਕੇ ਤੈਨੂੰ ਕਿੰਜ ਟੋਵਾਂ। ਇਸੇ ਕਰਕੇ ਮਰਦੀ ਨਹੀਂ, ਯਾਦਾਂ ਵਿੱਚ ਕੱਟੀ ਜਾਨੀ ਆਂ। ਬਸ ਇਸ ਜਨਮ ਵਿੱਚ ਤੇਰੀ ਆਂ, ਅਗਲੇ ਵਿੱਚ ਹੋਵਾਂ ਨਾ ਹੋਵਾਂ।
ਹੰਝੂ ਏ ਤੇਰੀ ਅੱਖ ਦਾ।
ਵੈਰੀ ਨਾਈਸ ਜੀ।
ਠੀਕ ਹੈ।
ਤੇ ਇਹ ਰੋਮਾਂਟਿਕ ਕਿੱਥੋਂ ਹੋ ਗਏ ਤੁਸੀਂ? ਮਤਲਬ ਇੰਨਾ ਸੈਡ ਜਿਹਾ Song ਹੈ, ਤੁਹਾਨੂੰ ਯਾ- ਕਿਸੇ ਦੀ ਯਾਦ ਆ ਰਹੀ ਹੈ ਤੁਹਾਨੂੰ? ਹਾਂ,
ਨਹੀਂ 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 ਜੀ, ਇੱਦਾਂ ਦੀ ਕੋਈ ਗੱਲ ਨਹੀਂ। ਇੱਕ ਆਰਟਿਸਟ ਦਾ ਕੰਮ ਹੁੰਦਾ ਵੀ ਲੋਕਾਂ ਦੀਆਂ ਫੀਲਿੰਗਸ ਨੂੰ ਰਿਲੇਟ ਕਰਨਾ, ਲੋਕਾਂ ਦੀਆਂ ਫੀਲਿੰਗਸ ਨੂੰ ਐਕਸਪ੍ਰੈਸ ਕਰਨਾ, ਅਤੇ ਮੈਂ ਆਪ ਲਿਖਦਾ ਅਤੇ ਸਾਰੇ ਸੌਂਗਸ, ਅਤੇ ਇਹ Song ਬਸ ਵਧੀਆ ਲੱਗਿਆ ਮੈਨੂੰ ਅਤੇ ਲਾਈਨ ਔੜੀ ਇੱਕੋ ਲੱਖ ਅਤੇ ਫਿਰ ਲਿਖਤਾ ਸਾਰਾ ਗਾਣਾ ਅਤੇ ਸੋਚਿਆ ਵੀ ਟੇਪ ਇਹਦੇ ਨਾਲ ਓਪਨ ਕਰੀਏ Song ਨਾਲ।
ਹੂੰ ਤਾਂ ਤੁਸੀਂ ਆਪ ਲਿਖਿਆ ਇਹ ਗਾਣਾ?
ਹਾਂਜੀ ਹਾਂਜੀ, ਸਾਰੇ ਟਰੈਕਸ ਆਪ ਲਿਖੇ ਨੇ ਐਲਬਮ ਦੇ।
ਤੇ ਤੁਸੀਂ ਕਹਿ ਰਹੇ ਹੋ ਮੈਂ ਲੋਕਾਂ ਦੀ ਫੀਲਿੰਗਸ ਐਕਸਪ੍ਰੈਸ ਕਰਦਾ, ਇਹ ਕਿਹੜੇ ਲੋਕਾਂ ਲੋਕ ਨੇ ਜਿਨ੍ਹਾਂ ਦੀ ਇੰਨੀਆਂ ਰੋਮਾਂਟਿਕ ਫੀਲਿੰਗਸ ਨੇ?
ਹਾਂਜੀ, ਇਹ ਉਹਨਾਂ ਲੋਕਾਂ ਦੀ ਫੀਲਿੰਗਸ ਆ ਜੀ, ਮਤਲਬ ਜਿਹੜੇ ਜਿਵੇਂ ਗਾਣੇ ਦੇ ਵਿੱਚ ਜੋ ਐਕਸਪ੍ਰੈਸ ਕੀਤਾ ਗਿਆ ਵੀ ਇੱਕ ਮੁੰਡਾ ਕੁੜੀ ਲਾਈਕ ਲਵਰਸ ਦੋ ਬਹੁਤ ਪਿਆਰ ਕਰਦੇ ਨੇ ਇੱਕ ਦੂਜੇ ਨੂੰ, ਕਿਸੇ ਕਾਰਨ ਉਹ ਇਕੱਠੇ ਨਹੀਂ ਹੈਗੇ ਅਤੇ ਇੱਕ ਦੂਜੇ ਨੂੰ ਕਹਿ ਰਹੇ ਨੇ ਵੀ ਲਾਈਕ ਆਪਾਂ ਜ਼ਰੂਰ ਇੱਕ ਉਮੀਦ ਆ ਵੀ ਆਪਾਂ ਇਕੱਠੇ ਹੋਣਾ, ਅਤੇ ਰੋਇਆ ਨਾ ਕਰ,
ਰੋਇਆ ਨਾ ਕਰ।
ਹੱਸਿਆ ਕਰ।
ਨਹੀਂ, ਚਲੋ ਆਪਾਂ ਅੱਜ ਇੰਟਰਵਿਊ 'ਚ ਰੋਣਾ ਨਹੀਂ ਹੈ, ਬਹੁਤ ਹੱਸਣਾ ਹੈ। ਪਰ ਇਹ ਦੱਸੋ ਕਿ ਇਹ ਤੁਹਾਡੀ ਰੀਅਲ ਲਾਈਫ ਤੋਂ ਵੀ ਕਿਤੇ ਨਾ ਕਿਤੇ ਮੈਚ ਹੋ ਰਿਹਾ ਜਾਂ ਮਤਲਬ ਕੋਈ ਤਾਂ ਗੱਲ ਹੋਣੀ ਹੈ ਜ਼ਰੂਰ। ਤੁਸੀਂ ਕਿੰਨੇ ਰੋਮਾਂਟਿਕ ਹੋ ਰੀਅਲ ਲਾਈਫ 'ਚ?
ਨਹੀਂ ਨਹੀਂ, ਮੈਂ ਕੋਈ ਬਾਹਲਾ ਰੋਮਾਂਟਿਕ ਨਹੀਂ ਹੈਗਾ, ਕਿਉਂਕਿ ਸਾਨੂੰ ਕੰਮ ਕਾਜ ਤੋਂ ਵਿਹਲ ਬਹੁਤ ਘੱਟ ਮਿਲਦੀ ਆ, ਸ਼ੋਜ਼ ਹੁੰਦੇ ਨੇ ਬਹੁਤ ਜ਼ਿਆਦਾ, ਅਤੇ ਬਾਕੀ ਹੁਣ ਐਲਬਮ ਕਰ ਰਹੇ ਹਾਂ, ਪਹਿਲੀ ਡੈਬਿਊ ਐਲਬਮ ਆ।
ਹੂੰ ਦੱਸੋ, ਅੱਜ ਇੰਨੇ ਪੰਜਾਬੀ ਸਿੰਗਰਸ ਹੋ ਗਏ ਨੇ, ਹਰ ਪੰਜਾਬ 'ਚ ਹਰ ਬੰਦਾ ਸਿੰਗਰ ਬਣੀ ਜਾਂਦਾ, ਹਰ ਦੂਜਾ ਬੰਦਾ ਸਿੰਗਰ ਬਣੀ ਜਾਂਦਾ ਹੈ, ਰੋਜ਼ ਘੱਟੋ ਘੱਟ ਦਸ ਗਾਣੇ ਨਵੇਂ ਲਾਂਚ ਹੁੰਦੇ ਨੇ, ਤਾਂ ਤੁਹਾਨੂੰ ਕੋਈ ਕੰਪੀਟੀਸ਼ਨ ਫੀਲ ਹੁੰਦਾ ਜਾਂ ਤੁਸੀਂ ਕਿਵੇਂ ਆਪਣੀ ਸਰਵਾਈਵਲ ਬਾਰੇ ਸੋਚਦੇ ਹੋ?
ਹਾਂਜੀ। ਹੂੰ ਹਾਂਜੀ,
ਤੁਸੀਂ ਕਿੱਥੇ ਆਪ ਨੂੰ ਵੇਖਦੇ ਹੋ ਇੰਡਸਟਰੀ 'ਚ?
ਇਹ ਵਧੀਆ ਕੁਐਸਚਨ ਸੀਗਾ ਜੀ ਤੁਹਾਡਾ।
ਹਾਂਜੀ।
ਅਤੇ ਪਤਾ ਕੀ ਹੈ, ਕੰਪੀਟੀਸ਼ਨ ਉਦੋਂ ਹੁੰਦਾ ਜਦੋਂ ਤੁਸੀਂ ਲੋਕਾਂ ਵਰਗਾ ਕਰਨ ਦੀ ਕੋਸ਼ਿਸ਼ ਕਰਦੇ ਹੋ। ਆਪਾਂ ਹਮੇਸ਼ਾ ਯੂਨੀਕ ਕੀਤਾ, ਚਾਹੇ ਉਹ ਪੰਜਾਬੀ ਜ਼ੁਬਾਨੇ ਗਾਣਾ ਸੀ, ਫਿਰ ਹੋਸਟਲ Song ਆਇਆ ਸੀਗਾ।
ਹੂੰ ਹੂੰ
ਹੋਸਟਲ Song Punjab 'ਚ ਸ਼ਾਇਦ ਨਹੀਂ ਸੁਣਿਆ ਗਿਆ ਉਹਨਾਂ ਜਿੰਨਾ ਦਿੱਲੀ ਕਨੀ ਸੁਣਿਆ ਗਿਆ ਜਾਂ ਹਿਮਾਚਲ 'ਚ ਲੋਕ ਨਾ ਸੁਣਦੇ ਨੇ, ਹਰਿਆਣੇ 'ਚ ਅੱਜ ਵੀ ਅਸੀਂ ਜਾਂਦੇ ਹਾਂ ਸ਼ੋਜ਼ 'ਤੇ ਤਾਂ ਉਹ ਗਾਣਾ ਲਵਾਇਆ ਜਾਂਦਾ। ਅਤੇ ਉੱਦਾਂ ਹੀ ਸੱਤ ਫੇਸ ਬਿਲਕੁਲ ਯੂਨੀਕ ਸੀਗਾ ਗਾਣਾ, ਅਤੇ ਆਹ ਹੁਣ ਐਲਬਮ ਦਾ Song ਆ, ਇੱਦਾਂ ਦਾ Song ਵੀ ਨਹੀਂ ਆਇਆ ਕਦੇ, ਇਹ ਵੀ ਬਹੁਤ ਯੂਨੀਕ ਆ। ਕੰਪੀਟੀਸ਼ਨ ਤਾਂ ਹੁੰਦਾ ਜੇ ਤੁਸੀਂ ਲੋਕਾਂ ਦੀ ਕਾਪੀ ਕਰਦੇ ਹੋ ਜਾਂ ਲੋਕਾਂ ਵਰਗਾ ਕਰਨ ਦੀ ਕੋਸ਼ਿਸ਼ ਕਰਦੇ ਹੋ। ਜਦੋਂ ਤੁਸੀਂ ਯੂਨੀਕ ਹੋ ਤਾਂ ਤੁਹਾਡਾ ਇੱਕ ਅੱਡ ਰਾਹ ਬਣ ਜਾਂਦਾ। ਸੋ ਕੰਪੀਟੀਸ਼ਨ ਕਿਤੇ ਨਹੀਂ।
ਪਰ ਤੁਸੀਂ ਦੂ- ਤੁਸੀਂ ਦੂਜਿਆਂ ਨੂੰ ਤਾਂ ਜ਼ਰੂਰ ਵੇਖਦੇ ਹੋਵੋਗੇ, ਹੈ ਨਾ?
ਹਾਂਜੀ ਹਾਂ, ਵੇਖਦੇ ਜ਼ਰੂਰ ਹਾਂ, ਹਾਂਜੀ ਹਾਂਜੀ
ਇੰਨੇ ਅੱਜ ਕੱਲ੍ਹ ਪੰਜਾਬੀ ਸਟਾਰਸ ਇੱਕ ਦੂਜੇ ਨੂੰ ਸਪੋਰਟ ਕਰਦੇ ਨੇ, ਉਹਨਾਂ ਦੇ ਗਾਣੇ ਲਾਈਕ ਕਰਦੇ ਨੇ, ਫੇਸਬੁੱਕ 'ਤੇ ਸ਼ੇਅਰ ਕਰਦੇ ਨੇ, ਤਾਂ ਤੁਸੀਂ ਕਿਹੜੇ ਤੁਹਾਨੂੰ ਹੋਰ ਕਿਹੜੇ ਗਾਣੇ ਜਿਹੜੇ ਰੀਸੈਂਟ ਆਏ ਨੇ ਤੁਹਾਨੂੰ ਪਸੰਦ ਆਏ ਨੇ, ਜਿਵੇਂ ਹਾਰਡੀ ਸੰਧੂ ਦਾ ਜੋਕਰ ਰਿਲੀਜ਼ ਹੋਇਆ, ਉਸ ਦੇ ਬਾਰੇ ਕੀ ਕਹੋਗੇ?
ਹਾਂਜੀ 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 ਬਹੁਤ ਵਧੀਆ ਗਾਣਾ ਜੀ, ਬਹੁਤ ਵਧੀਆ ਗਾਣਾ ਉਹ ਵੀ।
ਹੂੰ
ਹਾਰਡੀ ਬਾਈ ਹੁਣ ਉਹ ਬਹੁਤ ਯੂਨੀਕ ਕਰਦੇ ਨੇ ਜਦੋਂ ਵੀ ਕਰਦੇ ਨੇ।
ਹੂੰ
ਸੋਚ ਗਾਣਾ ਆਇਆ ਸੀਗਾ, ਬਹੁਤ ਮਤਲਬ ਦੁਨੀਆ 'ਚ ਪਿਆਰ ਦਿੱਤਾ ਗਿਆ ਉਹਨੂੰ ਦੁਨੀਆ ਦੇ ਕੋਨੇ-ਕੋਨੇ ਤੋਂ।
ਹੂੰ
ਰੀਸੈਂਟਲੀ ਵਧੀਆ ਸਿੰਗਰ ਆਏ ਨੇ ਸਾਰੇ ਨਵੇਂ, ਰਣਜੀਤ ਬਾਵਾ, ਉਹਨਾਂ ਦੇ ਸੌਂਗਸ ਬਹੁਤ ਵਧੀਆ ਨੇ, ਮਹਿਤਾਬ ਵਿਰਕ, ਉਹਨਾਂ ਦੇ ਸੌਂਗਸ ਬਹੁਤ ਵਧੀਆ ਨੇ।
ਹੂੰ
ਅਤੇ ਬਾਕੀ ਜਿਹੜੇ ਚਲੋ ਪੁਰਾਣੇ ਤਾਂ ਹੈ ਹੀ ਗਏ ਨੇ ਲੈਜੈਂਡ ਸਾਰੇ ਨਾ।
ਜਿੱਥੇ ਕਿਤੇ ਨਾ ਕਿਤੇ ਜਿੱਥੇ ਮਾੜੇ ਨੇ ਉੱਥੇ ਚੰਗੇ ਵੀ, ਲੋਕਾਂ ਨੂੰ ਚੰਗੇ ਦੀ ਪਹਿਚਾਣ ਤਾਂ ਹੁੰਦੀ ਹੈ ਜੇ ਮਾੜਾ ਹੋਊਗਾ ਨਾਲ, ਹੈ ਨਾ। ਮਾੜੇ ਦੇਖ ਕੇ ਫਿਰ ਅਗਲਾ ਕਹਿੰਦਾ ਯਾਰ ਉਹ ਗੀਤ ਚੰਗਾ।
ਹੂੰ
ਤਾਂ ਕਰਕੇ ਚੰਗੇ ਗੀਤ ਵੀ ਆਉਂਦੇ ਨੇ, ਮਾੜੇ ਵੀ ਆਉਂਦੇ ਨੇ, ਇਹ ਤਾਂ ਚੱਲਦਾ ਰਹਿਣਾ ਦੌਰ। ਪਰ ਗੱਲ ਇੱਥੇ ਮੁੱਕਦੀ ਹੈ ਵੀ ਤੁਸੀਂ ਕੀ ਚੰਗਾ ਕਰਦੇ ਹੋ ਨਾ, ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਵਧੀਆ ਕਰੀਏ ਕੁਛ।
ਤੁਸੀਂ ਰੋਮਾਂਟਿਕ ਟਰੈਕ ਲੈ ਕੇ ਆ ਰਹੇ ਹੋ, ਇਹ ਦੱਸੋ ਕਿ ਜੇ ਤੁਹਾਨੂੰ ਚਾਂਸ ਮਿਲਦਾ ਕਿਸੇ ਬਾਲੀਵੁੱਡ ਦੀ ਹੀਰੋਇਨ ਨਾਲ ਰੋਮਾਂਸ ਕਰਨ ਦਾ, ਉਹ ਕਿਹੜੀ ਹੋਵੇਗੀ?
ਬਾਲੀਵੁੱਡ 'ਚ ਤਾਂ ਹੁਣ ਯਾਰ ਕਿਹਦਾ ਨਾਂ ਲਈਏ ਬਾਲੀਵੁੱਡ 'ਚ?
ਕੋਈ ਤਾਂ ਹੋਣੀ ਹੈ, ਇੰਨੀ ਵੀ ਮਾੜੀਆਂ ਨਹੀਂ ਸਾਡੀਆਂ ਕੁੜੀਆਂ ਪੰਜਾਬ ਦੀਆਂ।
ਨਹੀਂ ਨਹੀਂ ਵਧੀਆ ਸੋਨਮ ਬਾਜਵਾ ਵਧੀਆ ਜਿਹੜੀ ਕੁੜੀ ਨੇ। ਹਾਂ ਹਾਂਜੀ।
ਅੱਛਾ ਅੱਛਾ, ਸੋਨਮ ਬਾਜਵਾ, ਓਕੇ। ਤੇ ਬਾਲੀਵੁੱਡ ਦਾ ਸਭ ਤੋਂ ਰੋਮਾਂਟਿਕ ਟਰੈਕ ਤੁਹਾਨੂੰ ਹੁਣ ਤੱਕ ਦਾ ਕਿਹੜਾ ਲੱਗਦਾ?
ਮੂਵੀਜ਼ ਦੇ ਵਿੱਚ
ਮੂਵੀਜ਼ ਵਿੱਚੋਂ, ਐਲਬਮਸ ਵਿੱਚੋਂ, ਕੋਈ ਵੀ।
ਬਾਈ ਅਮਰਿੰਦਰ ਗਿੱਲ ਬਹੁਤ ਵਧੀਆ ਲੱਗਦੇ ਨੇ ਮੈਨੂੰ ਪਰਸਨਲੀ।
ਹੂੰ ਹੂੰ
ਉਹਨਾਂ ਦੇ ਸਾਰੇ ਟਰੈਕਸ ਹੀ ਵਧੀਆ ਹੁੰਦੇ ਨੇ, ਇੱਕ ਨਹੀਂ ਕਹਿ ਸਕਦੇ, ਸਾਰੇ। ਭਾਵੇਂ ਹੁਣ ਦੀਵਾਨਾਪਨ ਆਇਆ, ਪਹਿਲਾਂ ਦਿਲਦਾਰੀਆਂ ਸੀਗਾ, ਫਿਰ ਉਹਨਾਂ ਦੇ ਟਰੈਕਸ ਗਾਉਣੇ ਵੀ ਬਹੁਤ ਆ ਤੇ ਵਧੀਆ ਵੀ ਬਹੁਤ ਲੱਗਦੇ ਨੇ।
ਤਾਂ ਗਾ ਕੇ ਸੁਣਾ ਦਿਓ ਫਿਰ ਕੋਈ ਆਪਣਾ ਫੇਵਰੇਟ।
ਅਮਰਿੰਦਰ ਬਾਈ ਦਾ
ਹਾਂਜੀ,
ਧੁੱਪ ਦੇ ਵਾਂਗੂ ਕਣੀਆਂ ਦੇ ਵਿੱਚ ਰਾਹਤ ਬਣ ਜਾਣਾ, ਨਹੀਂ ਛੁੱਟਣਾ ਜੋ ਤੇਰੀ ਨੀ ਉਹ ਆਦਤ ਬਣ ਜਾਣਾ। ਹੋ ਜੂ ਔਖਾ ਕੰਮ ਨੀ ਸੌਖਾ, ਬੋਲ ਜੇ ਕਰ ਲੇਗੀ ਜੇਰਾ, ਮੇਰਾ ਦੀਵਾਨਾਪਨ ਤੈਨੂੰ ਕਰੂ ਪਾਗਲ, ਮੇਰੇ ਕਾਤਿਲ ਤੇਰੇ ਨਾਲ ਵਾਦਾ ਏ ਮੇਰਾ। ਠੀਕ ਹੈ।
ਚਲੋ ਜੀ, ਵੈਰੀ ਗੁੱਡ।
ਹਾਂਜੀ।
ਇਹ ਤਾਂ ਪਤਾ ਲੱਗਿਆ ਕਿ ਅੱਛਾ, ਹੁਣ ਇਹ ਦੱਸੋ ਰੋਮਾਂਟਿਕ ਮੂਵੀ ਤੁਹਾਡੀ ਫੇਵਰੇਟ?
ਰੋਮਾਂਟਿਕ ਮੂਵੀ ਯਾਰ ਉਹ ਵਧੀਆ ਸੀ ਸ਼ਾਹਰੁਖ ਖਾਨ ਦੀ ਜਬ ਤੱਕ ਹੈ ਜਾਨ। ਹਾਂਜੀ।
ਜਬ ਤੱਕ ਹੈ ਜਾਨ, ਉਹਦਾ ਕੋਈ ਡਾਇਲੌਗ ਬੋਲ ਕੇ ਸੁਣਾਓਗੇ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ, ਨਾ ਨਾ ਨਾ।
ਹਾਂ, ਅੱਜ ਕੱਲ੍ਹ ਨਾ ਇੱਕ ਟ੍ਰੈਂਡ ਚੱਲ ਰਿਹਾ ਪੰਜਾਬੀ ਸਿਨੇਮਾ 'ਚ, ਜਿਹੜੇ ਵੀ ਸਿੰਗਰਸ ਨੇ ਨਾ ਉਹ ਐਕਟ੍ਰੈਸਸ ਨੂੰ ਲੈ ਕੇ ਆ ਰਹੇ ਨੇ ਆਪਣੀ ਐਲਬਮਸ 'ਚ, ਜਿਵੇਂ ਜੱਸੀ ਗਿੱਲ ਲੈ ਕੇ ਆਏ ਨੀਰੂ ਬਾਜਵਾ ਨੂੰ, ਹੈ ਨਾ, ਹੁਣ ਜੈਜ਼ੀ ਵੀ ਲੈ ਕੇ ਆਏ ਸੁਰਵੀਨ ਚਾਵਲਾ ਨੂੰ।
ਹਾਂਜੀ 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 ਹਾਂਜੀ।
ਤਾਂ ਤੁਸੀਂ ਇੱਦਾਂ ਦਾ ਕੋਈ ਕੁਝ ਪਲਾਨ ਕੀਤਾ?
ਪਲਾਨ ਤਾਂ ਸਾਰੇ ਕਰਦੇ ਨੇ ਜੀ, ਸੋਚਦੇ ਤਾਂ ਸਾਰਾ, ਪਰ ਹੁਣ ਪੈਸੇ ਬਹੁਤ ਲੈਂਦੀਆਂ ਨੇ ਉਹ, ਤੇ ਉਹਨੇ ਦਾ ਜਾਂ ਵੀਡੀਓ ਬਣੂਗਾ ਜਾਂ ਉਹ ਆਉਣਗੀਆਂ, ਇੱਕ ਕੰਮ ਹੀ ਹੋਊਗਾ।
ਹੂੰ ਨਹੀਂ, ਅੱਛਾ, ਇਹ ਗੱਲ ਰਿਵੀਲ ਹੋ ਗਈ ਹੈ, ਮਤਲਬ ਪੰਜਾਬੀ ਐਕਟ੍ਰੈਸਸ ਦੇ ਰੇਟ ਬਹੁਤ ਵੱਧ ਗਏ ਨੇ, ਇਹ ਕਹਿ ਰਹੇ ਨੇ ਹਰਫ ਚੀਮਾ।
ਨਹੀਂ ਰੇਟ ਨਹੀਂ, ਮਤਲਬ ਫਿਰ ਵੀ ਪਤਾ ਕੀ ਆ, ਉਹਨਾਂ ਦਾ ਇੱਕ ਲੈਵਲ ਆ, ਉਹ ਮੂਵੀਜ਼ ਕਰਦੀਆਂ ਨੇ ਤੇ ਜਦੋਂ ਕਿਤੇ ਵੀਡੀਓਜ਼ 'ਚ ਆਉਂਦੀਆਂ ਨੇ, ਠੀਕ ਆ, ਜਿਹੜੇ ਮਤਲਬ ਜਿਵੇਂ ਹੁਣ ਜੈਜ਼ੀ ਬਾਈ ਨੇ, ਜਿਹੜੇ ਵੱਡੇ ਸਟਾਰ ਨੇ, ਉਹਨਾਂ ਨਾਲ ਕੰਮ ਕਰਦੇ ਨੇ।
ਹਾਂ ਹੂੰ ਹੂੰ
ਹਰੇਕ ਦਾ ਇੱਕ ਲੈਵਲ ਹੁੰਦਾ ਕੰਮ ਕਰਨ ਦਾ, ਤੇ ਹੌਲੀ ਹੌਲੀ ਗਰੋ ਕਰੀ ਜਾਂਦੇ ਆ ਤੇ ਹੌਲੀ ਹੌਲੀ ਸਾਰਾ ਕੁਝ ਵਧੀਆ ਹੋਊਗਾ। ਫਿਲਹਾਲ ਜਿਹੜੇ ਅਸੀਂ ਵੀ ਵੀਡੀਓਜ਼ ਬਣਾਉਂਦੇ ਆ ਮਤਲਬ ਅਪ ਟੂ ਮਾਰਕ ਨੇ, ਵਧੀਆ ਬਣਾਏ ਨੇ।
ਚਲੋ, ਉਮੀਦ ਹੈ ਤੁਹਾਡਾ ਇਹ ਵੀ ਜਿਹੜਾ ਵੀਡੀਓ ਹੈ ਇਹ ਲੋਕਾਂ ਨੂੰ ਪਸੰਦ ਆਵੇ ਤੇ ਲੋਕੀ ਇਹਨੂੰ ਪਸੰਦ ਕਰਨ।
ਹਾਂਜੀ ਹਾਂਜੀ ਹਾਂਜੀ
ਪਰ ਅਸੀਂ ਤਾਂ ਤੁਹਾਨੂੰ ਸੁਣਾ ਹੀ ਦਿੱਤਾ before the video release exclusively on A B P Sanjha.
ਹਾਂਜੀ ਹਾਂਜੀ। ਹੋ ਜੂ ਔਖਾ ਕੰਮ ਨੀ ਸੌਖਾ, ਬੋਲ ਜੇ ਕਰ ਲੇਗੀ ਜੇਰਾ, ਹਨੀ ਸਿੰਘ ਹੈਗਾ ਸਾਡਾ ਪੰਜਾਬ ਦਾ, ਉਹਦੇ ਗਾਣੇ ਵਧੀਆ ਹੁੰਦੇ ਨੇ। ਹਰਫ ਦਾ ਮਤਲਬ ਹੀ ਅੱਖਰ ਆ ਜੀ।
ਕੀ ਹੈ ਮਤਲਬ? ਮੁੰਬਈ ਦੀ ਕੁੜੀ ਜਾਂ ਕੈਨੇਡਾ ਦੀ ਕੁੜੀ?
ਕੈਨੇਡਾ ਦੀ ਕੁੜੀ। ਜੱਟਾਂ ਦੇ ਪੁੱਤ ਕਿੱਥੇ ਇੰਨੇ ਰੋਮਾਂਟਿਕ ਰੋਮਾਂਟਿਕ ਹੁੰਦੇ ਨੇ ਜੀ, ਪਤਾ ਕੀ ਆ, ਹਿਸਾਬ ਸਿਰ ਜਿਹੀ ਜ਼ਿੰਦਗੀ ਹੁੰਦੀ ਆ।
Before the video release exclusively on A B P Sanjha.
ਹਾਂਜੀ ਹਾਂਜੀ। Hanju ਏ ਤੇਰੀ ਅੱਖ ਦਾ, ਛੱਡੇ ਨਾ ਮੈਨੂੰ ਕੱਖ ਦਾ, ਇਹ ਕੱਲਾ ਲੱਖ ਲੱਖ ਦਾ, ਨਾ ਮੈਥੋਂ ਚੱਲ ਹੋਵੇ ਨਾ ਕੋਈ ਗੱਲ ਹੋਵੇ, ਨੀ ਦੱਸ ਕੀ ਕਰਾਂ, Hanju ਏ ਤੇਰੀ ਅੱਖ ਦਾ, ਛੱਡੇ ਨਾ ਮੈਨੂੰ ਕੱਖ ਦਾ।